ਮਿੱਤਰੋ, ਪਿੰਡ ਮੌੜ ਖੜੇ ਆ ਜੀ, ਤੁਹਾਡੇ ਵਾਸਤੇ ਨਾ ਤਿੰਨ ਟਰੈਕਟਰ ਲੈ ਕੇ ਆਏ ਆ। ਤਿੰਨੇ ਕੋਕਾ ਪੀਸ ਟਰੈਕਟਰ ਆ ਤੇ ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਹਾਂਜੀ, ਠੀਕ ਹੈ ਜੀ, ਬਹੁਤ ਵਧੀਆ ਜੀ।
ਠੀਕ ਠਾਕ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਆ, ਆਪਾਂ ਅੱਜ ਤਿੰਨ ਨਗ ਲੈ ਕੇ ਆਏ ਆ।
ਹਾਂਜੀ, ਤਿੰਨ ਟਰੈਕਟਰ ਆ ਜੀ ਆਪਣੇ।
ਠੀਕ ਹੈ ਜੀ, ਤਿੰਨ ਟਰੈਕਟਰ ਆ ਤੇ ਬਾਈ ਗੱਲ ਕਰੀਏ ਤਿੰਨੇ ਪੰਜਾਬ ਨੰਬਰ ਆ?
ਤਿੰਨੇ ਪੰਜਾਬ ਦੇ ਨੰਬਰ ਆ ਬਾਈ ਜੀ।
ਠੀਕ ਆ, ਪੰਜਾਬ ਦੇ ਨੰਬਰ ਦੇ ਟਰੈਕਟਰ ਆ ਤਿੰਨੇ। ਤੇ ਸਭ ਤੋਂ ਪਹਿਲਾਂ ਜਿਹੜਾ ਆ ਗਿਆ 855, ਇਹ ਬਾਈ ਮਾਡਲ ਕਿਹੜਾ ਜੀ?
ਇਹ ਬਾਈ ਜੀ 18 ਮਾਡਲ ਆ ਇਹ।
2018 ਮਾਡਲ ਆ
ਹਾਂਜੀ, ਇਹਦੇ ਮਾਰਕੇ ਵੀ 18 ਦੇ ਆ, ਕਾਪੀ ਵੀ 18 ਦੀ।
ਤੇ ਕਾਪੀ ਵੀ 18 ਦੀ ਆ।
ਇਧਰ ਨੇੜੇ ਹੋ ਕੇ ਦਿਖਾ ਦਿਓ, ਨਵੇਂ ਚੁੱਲ੍ਹੇ ਵਾਲਾ ਆ ਗਿਆ ਟਰੈਕਟਰ।
ਠੀਕ ਹੈ ਜੀ, ਨਵੇਂ ਚੁੱਲ੍ਹੇ ਵਾਲਾ,
ਇਹ ਨਵਾਂ ਚੁੱਲ੍ਹੇ 'ਚ ਆ ਗਿਆ, ਮੋਗੇ ਦਾ ਨੰਬਰ ਆ ਜੀ ਇਹ।
PB 29 Moga number ਆ, ਲੋਕਲ।
ਟਾਇਰ ਚਾਰੇ ਨਾਲ ਦੇ ਆ ਇਹਦੇ।
ਨਾਲ ਦੇ ਕਿੰਨੇ ਪਰਸੈਂਟ ਹੋਣਗੇ ਬਾਈ?
ਟਾਇਰ ਹੈਗੇ ਇਹਦੇ 70 ਤੋਂ 75 ਪੈਸੇ ਜੀ ਚਾਰੇ।
ਠੀਕ ਹੈ ਜੀ, ਚਾਰੇ ਟਾਇਰ 70 ਤੋਂ 75% ਟਾਇਰ ਆ।
ਟਰੈਕਟਰ ਖੁੱਲਿਆ ਖੱਲਿਆ ਨਹੀਂ ਕਿਤੋਂ ਵੀ, ਕਿਤੇ ਵੀ ਚਾਬੀ ਨਹੀਂ ਲੱਗੀ, ਸਾਰਾ ਰੀਜਨਲ ਰੰਗ ਆ ਜਿੰਨਾ ਵੀ ਨਾਲ ਦਾ ਗਾ।
ਠੀਕ ਆ, ਵੀ ਸਾਰਾ ਰੀਜਨਲ ਆ ਹਨਾ। ਠੀਕ ਆ ਬਾਈ ਜੀ, ਪੂਰਾ ਸਾਫ ਆ ਟਰੈਕਟਰ।
ਆ ਬਾਡੀ ਲਾਈਨ ਦਾ ਬਾਈ ਦਿਖਾ ਦੇ ਇੱਧਰ, 18 ਦਾ ਹੀ ਮਾਰਕਾ ਟਰੈਕਟਰ ਦੇ ਨਾਂ ਦਾ, ਟਰੈਕਟਰ ਦਾ ਕਲੱਚ ਖੁੱਲਿਆ ਹਜੇ ਤੱਕ, ਸਾਰਾ ਰੀਜਨਲ ਰੰਗ ਨਾ।
ਠੀਕ ਆ ਬਾਈ, ਹਜੇ ਤਾਂ ਚਾਬੀ ਨਹੀਂ ਲੱਗੀ ਹੈ ਨਾ ਨਾਟ ਨੂੰ, ਪਲੇਟਾਂ ਪਲੂਟਾਂ ਸਭ ਕੁਝ ਨਾਲ ਦਾ ਹਨਾ ਬਾਈ।
ਹਾਂਜੀ ਹਾਂਜੀ, ਸਾਰਾ ਰੀਜਨਲ ਆਪਾਂ 1600 ਘੰਟਾ ਚੱਲਿਆ ਨਾਲ ਦਾ ਏਜੰਸੀ ਦਾ ਰਿਕਾਰਡ।
ਭਲਾ ਬਾਈ ਅਗਲਾ ਚੈੱਕ ਕਰਾ ਲੇ ਰਿਕਾਰਡ।
ਚੈੱਕ ਕਰਾ ਸਕਦੇ ਜੀ ਜ਼ਰੂਰ। ਫੁੱਲ ਟੌਪ ਮਾਡਲ ਆ ਗਿਆ ਜੀ, ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਆ।
ਠੀਕ ਹੈ ਜੀ, ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕ ਆ, ਰਿਵਰਸ ਪੀਟੀਓ ਆ।
ਹਾਂਜੀ, ਮੋਗੇ ਦਾ ਹੀ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਜੀ।
ਠੀਕ ਹੈ ਜੀ, ਪੀਬੀ।
ਆ ਟਾਇਰ ਨਾਲ ਦੇ ਆ, ਟਾਇਰਾਂ ਤੇ ਵੀ ਮਾਰ ਕੇ ਚੈੱਕ ਕਰਾ ਦਿਓ ਜੀ, 18 ਦੇ ਆ ਜੀ ਨਾਲ ਦੇ ਟਾਇਰ ਆ।
ਠੀਕ ਆ ਬਾਈ,
ਬੈਟਰੀ ਜਮਾਂ ਬਿਲਕੁਲ ਨਵੀਂ ਆ ਇੱਥੇ।
ਜਮਾਂ ਨਵੀਂ ਬੈਟਰੀ ਹੈ ਨਾ ਬਾਈ,
ਹਾਂਜੀ, ਨਵੀਂ ਆ, ਨਵੀਂ। ਸੈਲਫ ਸੁਲਫ ਨੂੰ ਕਦੇ ਵੀ ਹਜੇ ਤੱਕ ਚਾਬੀ ਨਹੀਂ ਲੱਗੀ, ਸਾਰਾ ਰੀਜਨਲ ਰੰਗ ਹੀ ਆ ਨਾਲ ਦਾ ਹੀ ਆ।
ਸਾਰਾ ਟਰੈਕਟਰ ਰੀਜਨਲ ਵਾਲਾ ਹਨਾ ਬਾਈ।
ਹਾਂਜੀ ਹਾਂਜੀ, ਸਾਰਾ ਚਾਰੇ ਟਾਇਰ ਨਾਲ ਦੇ ਆ ਜੀ।
ਤੇ ਮੇਨ ਇੰਜਨ ਗੇਅਰ ਦਾ ਬਾਈ ਕਿਵੇਂ ਆ?
ਇੰਜਨ ਗੇਅਰ ਦਾ ਤਾਂ ਬਾਈ 1500-1600 ਘੰਟਾ ਚੱਲਿਆ ਹਜੇ, ਜਮਾਂ ਨਵਾਂ ਟਰੈਕਟਰ ਪਿਆ ਹੈਗਾ।
ਨਵਾਂ ਟਰੈਕਟਰ ਪਿਆ ਹਨਾ ਵੀ ਜਿਹੜਾ ਵੀਰ ਕੋਈ ਪੁਰਾਣੇ ਮਾਡਲ 'ਚ ਟਰੈਕਟਰ ਭਾਲਦਾ ਵੀ 15 ਤੋਂ ਉੱਤੇ 16 17 20 ਤਾਈਂ ਵੀ ਪੂਰਾ ਚੰਗਾ ਇਹ 18 ਮਾਡਲ ਟਰੈਕਟਰ।
ਹਾਂਜੀ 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 ਹਾਂਜੀ, ਪੂਰਾ ਚੰਗਾ ਜੀ। ਬਾਕੀ ਆਹ ਸ਼ੋਅ ਦੀ ਮੰਗ ਬਹੁਤ ਆ, ਇਹ ਬਹੁਤ ਵਿਕਦਾ।
ਹਾਂਜੀ ਠੀਕ ਆ, ਨਵਾਂ ਚੁੱਲ੍ਹਾ ਤੇ ਬਾਕੀ ਆਪਣੇ ਟਰੈਕਟਰ 'ਚ ਕਮੀ ਵੀ ਭੋਰਾ ਨਹੀਂ ਵੀ ਅਗਲਾ
ਬਾਕੀ ਮੇਨ ਗੱਲ ਇਹ ਨਵਾਂ ਚੁੱਲ੍ਹਾ ਆ ਜਾਂਦਾ ਹੈਗਾ ਜੀ। ਹਾਂਜੀ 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 ਹਾਂਜੀ, ਨਗਦ ਕੈਸ਼ ਦਾ, ਬਾਕੀ ਕੋਈ ਲੋਨ ਨਹੀਂ ਇਹ ਤੇ।
ਨਗਦ ਕੈਸ਼ ਆ ਤੇ ਕੋਈ ਲੋਨ ਨਹੀਂ, ਅਗਲਾ ਵਾਹ ਕੇ ਲੈ ਜੇ ਹਨਾ ਬਾਈ।
ਹਾਂਜੀ ਹਾਂਜੀ, ਪੂਰੀ ਤਸੱਲੀ ਕਰਾ ਕੇ, ਹਾਂਜੀ ਹਾਂਜੀ, ਬਾਹ ਕੇ ਚੈੱਕ ਕਰ ਸਕਦਾ ਗਾ।
ਮੇਨ ਗੱਲ ਆ, ਵਾਹ ਕੇ ਤਸੱਲੀ ਕਰਕੇ ਟਰੈਕਟਰ ਤੁਸੀਂ ਫੇਰ ਸੌਦਾ ਲਾ ਸਕਦੇ ਹੋ। ਤੇ ਬਾਈ ਸਮਾਨ ਟਰੈਕਟਰ ਨਾਲ ਪੂਰਾ ਮਿਲੂਗਾ।
ਹਾਂਜੀ ਹਾਂਜੀ ਬਾਈ, ਡੰਡਾ, ਫੱਟੇ, ਛਤਰੀ ਸਾਰਾ ਕੁਝ ਨਾਲ ਆ, ਜਮਾ ਨਵੀਂ ਛਤਰੀ ਆਉਣੀ ਲੱਗੀ ਵੀ, ਟਰੈਕਟਰ ਹੀ ਨਵਾਂ ਪਿਆ ਜਮਾ ਬਿਲਕੁਲ।
ਠੀਕ ਆ ਬਾਈ, ਟਰੈਕਟਰ ਹੀ ਨਵਾਂ ਪਿਆ, ਨਵੀਂ ਕੰਡੀਸ਼ਨ ਦਾ।
1500-1600 ਘੰਟਾ ਕੀ ਚੀਜ਼ ਹੁੰਦੀ ਹੈ ਬਾਈ, ਆਪਾਂ ਨੂੰ ਪਤਾ ਹੀ ਹੈ ਨਾ।
ਸਹੀ ਆ ਬਾਈ, ਤੇ ਚੱਲਿਆ ਕੱਲੀ ਵਾਹੀ ਤੇ ਆ।
ਹਾਂਜੀ ਹਾਂਜੀ, ਬਾਈ ਤੇ ਖੇਤੀ ਤੇ ਚੱਲਿਆ ਹੋਇਆ ਹੈਗਾ ਜੀ।
ਤੇ ਗੱਲ ਕਰੀਏ ਆਪਾਂ ਰੇਟ ਦੀ ਬਾਈ ਇਹਦੇ।
ਰੇਟ ਬਾਈ ਜੀ ਇਹਦਾ ਜਿੰਨਾ ਮਰਜ਼ੀ ਕਰਾ ਲਓ, ਆਪਾਂ ਇਹਦੇ 5,45,000 ਦਾ ਟਰੈਕਟਰ ਦਵਾਂਗੇ।
ਠੀਕ ਆ ਬਾਈ,
ਆਪਣੀ ਉਹ ਗੱਲ ਨਹੀਂ ਵੀ 50-50 ਹਜ਼ਾਰ ਮੰਗ ਕੇ ਘਟੀ ਜਾਓ ਬਾਅਦ ਚ ਬੰਦੇ ਤੋਂ, ਆਪਣਾ ਉਹੋ ਜਿਹਾ ਰੇਟ ਹੀ ਹੁੰਦਾ ਬਾ, ਹਲਕਾ ਫੁਲਕਾ ਮਾਨਤਾ ਨਹੀਂ ਆ।
ਠੀਕ ਆ ਬਾਈ, ਵੀ 5,45,000 ਚ ਮਾੜਾ ਮੋਟਾ ਮਿਲੂਗਾ ਹਾਂ ਨਾ।
5 ਲੱਖ ਦੇ 45,000 ਦਾ ਟਰੈਕਟਰ ਮਿਲੂਗਾ ਇਹ ਜੀ। ਹਾਂਜੀ ਹਾਂਜੀ, ਬਸ ਆਏ ਬੰਦੇ ਦਾ ਮਾਨਤਾ ਨਹੀਂ ਹੈ ਜੀ, ਹਲਕਾ ਜਿਹਾ ਇਹ ਚੋਂ ਛੋਟ ਖੱਪਾ ਕਰ ਦਿਆਂਗੇ।
ਠੀਕ ਆ ਬਾਈ, ਠੀਕ ਆ ਬਾਈ ਜੀ, ਛੋਟ ਹੋ ਜੂਗੀ ਜਿਹੜਾ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਊਗਾ।
ਹਾਂਜੀ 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 ਹਾਂਜੀ, ਆਪਣੇ ਕੋਲ ਟਰੈਕਟਰ ਜਮਾ ਨਵੇਂ ਹੁੰਦੇ ਆ, ਰੰਗ ਪਤੰਗ ਵਾਲਾ ਟਰੈਕਟਰ ਨਹੀਂ ਹੁੰਦਾ ਵੀ ਉਹ ਗੱਲ ਨਹੀਂ ਵੀ ਟਰੈਕਟਰ ਰੰਗਿਆ ਵਾ ਨਿਕਲ ਜਾਊਗਾ, ਕੋਲੇ ਆ ਕੇ ਬੰਦਾ ਜੇ ਦੂਰੋਂ ਆਉਂਦਾ ਉਹਦੀ ਭਕਾਈ ਹੋਊਗੀ, ਉਹ ਕੰਮ ਹੈ ਨਹੀਂਗਾ।
ਠੀਕ ਆ ਬਾਈ, ਠੀਕ ਆ ਬਾਈ।
ਟਰੈਕਟਰ ਜਮਾ ਨਵੇਂ ਲਈਦੇ ਆ ਬਾਈ ਆਪਾਂ।
ਅੱਗੇ ਆ ਗਿਆ ਫਾਰਮ 60, ਇਹ ਮਾਡਲ ਬਾਈ
ਇਹ ਬਾਈ ਜੀ ਇਹ 2009 ਮਾਡਲ ਆ, ਪਹਿਲਾਂ ਤਾਂ ਇਹਦੀ ਕੰਡੀਸ਼ਨ ਚੈੱਕ ਕਰਾ ਦਿਓ ਜੀ।
2009 ਮਾਡਲ ਆ, ਕੰਡੀਸ਼ਨ ਪੂਰੀ A1 ਪਾਈ ਆ।
ਹਾਂਜੀ, 9 ਮਾਡਲ ਦੇ ਹਿਸਾਬ ਨਾਲ ਟਰੈਕਟਰ ਆਏ ਆ ਜਿਵੇਂ 24-25 ਮਾਡਲ ਹੁੰਦਾ।
ਹਾਂ ਬਾਈ
ਲੈਫਟ ਪੰਪ ਹਜੇ ਤੱਕ ਖੁੱਲਿਆ ਨਹੀਂ ਨਾਲ ਦਾ ਇਹਦਾ, ਦੇਖ ਲਓ ਜੀ।
ਠੀਕ ਆ, ਵੀ ਸਾਰਾ ਰੀਜਨਲ ਆ ਹਨਾ ਬਾਈ? ਉਹ
ਹਾਂਜੀ ਹਾਂਜੀ, 2009 ਮਾਡਲ ਆ, ਪੰਜਾਬ ਦਾ ਨੰਬਰ ਆ ਜੀ। ਇਹਦੀ ਚਿੱਪ ਵਾਲੀ ਆਰਸੀ ਇਹਦੀ ਵੀ।
ਪੰਜਾਬ ਦਾ ਨੰਬਰ ਆ ਬਾਈ। ਠੀਕ ਆ, ਇਹਦੀ ਵੀ ਚਿੱਪ ਵਾਲੀ ਆਰਸੀ ਆ।
ਹਾਂਜੀ ਹਾਂਜੀ, ਟਾਇਰ ਇਹਦੇ ਮੂਹਰਲੇ ਤਾਂ ਜਮਾਂ ਹੀ ਨਵੇਂ ਆ ਬਾਈ, MRF ਦੇ ਆ।
ਟਾਇਰ ਬਾਈ ਇਹਦੇ? ਠੀਕ ਆ ਬਾਈ। ਠੀਕ ਆ।
ਮਗਰਲੇ BKT ਦੇ 14 ਵਾਲੇ ਆ ਇਹ, 14 9 28 ਦੇ ਆ, ਨਹੀਂ 13 ਦੇ ਹੁੰਦੇ ਆ, 14 ਦੇ ਜਮਾਂ ਨਵੇਂ ਆ।
14। ਠੀਕ ਆ, ਇੱਕ ਨੰਬਰ ਵੱਡਾ ਹਨਾ।
48,000 ਦੇ ਆ ਮਗਰਲੇ ਟਾਇਰ ਕੱਲੇ ਨਵੇਂ ਹੀ ਆ।
ਠੀਕ ਹੈ, ਨਵੇਂ ਹੀ ਆ ਬਾਈ ਹੈ ਤਾਂ।
ਵੀ ਇਹਦੀ ਵੀ ਬਾਈ ਚੈੱਕ ਕਰਾ ਦੇ, 9 ਦੀ ਮਾਰ ਕੇ ਆ ਇਹਦੇ ਵੀ, 9 ਮਾਡਲ ਆ।
ਠੀਕ ਆ।
ਇਹ ਰਿਵਰਸ ਪੀਟੀਓ ਵਾਲਾ, ਸੈਲਫ ਸੁਲਫ ਦੇ ਸਾਰੇ ਕਿਤੇ ਰੰਗ ਆਈ ਪਿਆ, ਵਿੱਚੋਂ ਵੀ ਆਈ ਪਿਆ ਟਰੈਕਟਰ
ਠੀਕ ਆ ਬਾਈ, ਆ ਪਲੇਟਾਂ ਪਲੂਟਾਂ ਸਭ ਕੁਝ ਨਾਲ ਦਾ ਤੇ ਜਮਾ ਸੁੱਕਾ ਟਰੈਕਟਰ ਆ।
ਸਾਰਾ ਉਵੇਂ ਹੀ ਪਿਆ। ਆਹ ਨਹੀਂ ਬੈਟਰੀ ਇੱਥੇ ਧਰੀ ਹੁੰਦੀ ਆ, ਬੈਟਰੀ ਵਾਲੇ ਤੇ ਵੀ ਰੰਗ ਫੁੱਲ ਪਿਆ ਬਾਈ, ਇੰਨਾ ਸਮਾਈ ਨਾ ਚੱਲਿਆ ਵਾ ਇਹ, ਬਾਈ ਤੇ ਚੱਲਿਆ ਵਾ।
ਹਾਂ ਬਾਈ, ਕੱਲੀ ਵਾਹੀ ਵਾਹੀ ਤੇ ਚੱਲਿਆ ਵਾ ਟਰੈਕਟਰ
ਰਿਵਰਸ ਪੀਟੀਓ ਆ, ਵੱਡੀ ਲੈਫਟ ਵਾਲਾ ਆ, ਹਜੇ ਤੱਕ ਨਾ ਨਾਲ ਦੀ ਜਿਹੜੀ ਏਜੰਸੀ ਦੀ ਲੈਫਟ ਵਾਲੀ ਆਉਂਦੀ ਹੁੰਦੀ ਆ ਚੜੀਆਂ ਜਿਹੜੀਆਂ ਆ ਵੀ ਨਾਲ ਦੀਆਂ ਸਾਰਾ ਕੁਝ।
ਵੀ 9 ਮਾਡਲ ਦੇ। ਠੀਕ ਆ, 9 ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਬਹੁਤ ਸਾਫ ਪਈ ਆ।
ਇਹਦਾ ਬਾਈ ਐ ਜਿਵੇਂ 24 25 ਮਾਡਲ ਦਾ ਮਰਗਾੜ ਵਿੱਚੋਂ ਦਿਖਾਓ, ਜਮਾ ਉਵੇਂ ਹੀ ਪਏ ਹੈਗੇ ਆ, ਰਬੜਾਂ ਰੋਬੜਾਂ ਹਜੇ ਉਵੇਂ ਹੀ ਪਈਆਂ ਵਿੱਚ।
ਠੀਕ ਆ ਬਾਈ, ਪੂਰਾ ਚੰਗਾ ਤੇ
ਹਾਂਜੀ ਹਾਂਜੀ, ਮਗਰੋਂ ਲੈਂਕਾਂ ਤੱਕ ਫੁੱਲ ਰੰਗ ਪਿਆ, ਕਿੱਲੀਆਂ ਵਾਲੀ ਹੁੱਕ ਆ ਵੱਡੀ, ਡੰਡਾ ਵੀ ਟਾਪ ਲਿੰਕ ਨਾਲ ਦੀ ਏਜੰਸੀ ਦੀ ਨਾਲ ਦੀ ਆ।
ਠੀਕ ਆ, ਹਜੇ ਤਾਂ ਹੀ ਨਾਲ ਦੀ ਆ ਬਾਈ ਹੈ।
ਰਿਵਰਸ ਪੀਟੀਓ ਵਾਲੇ ਸਾਰੇ ਸਟਿੱਕਰ ਬਾਈ ਏਜੰਸੀ ਦੇ ਆ, ਨਹੀਂ ਅਗਲਾ ਪਟਾ ਕੇ ਦੁਬਾਰਾ ਨਵੇਂ ਲਵਾਉਂਦਾ, ਨਾਲ ਦੇ ਆ ਸਾਰਾ ਕੁਝ, ਸਾਰਾ ਫੁੱਲ ਆ ਬਾਈ, ਆਵੇ ਸਾਰਾ ਕੁਝ ਨਾਲ ਹੀ ਆ ਇਹਦੇ ਵੀ।
ਠੀਕ ਆ, ਸਮਾਨ ਪੂਰਾ ਬਾਈ ਇਹਦੇ ਨਾਲ ਵੀ। ਠੀਕ ਆ, ਇੰਜਨ ਗੇਅਰ ਦਾ ਬਾਈ ਕਿਵੇਂ ਆ?
ਇੰਜਨ ਗੇਅਰ ਦਾ ਪੂਰਾ ਓਕੇ ਆ ਬਾਈ,
ਵੀ ਪੂਰਾ ਚੰਗਾ, ਅਗਲਾ ਤਸੱਲੀ ਕਰੇ ਵਾਹ ਕੇ।
ਫੁੱਲ ਆ ਨਾ ਕਲੱਚ ਕਲੁੱਚ ਤੇ ਰੰਗ ਫੁੱਲ ਪਿਆ ਗਾ, ਨਹੀਂ ਇੰਨਾ ਰੰਗ ਹੁੰਦਾ ਨਹੀਂਗਾ ਆਮ ਟਰੈਕਟਰ 9 ਮਾਡਲ ਦੇ ਹਿਸਾਬ ਨਾਲ।
9 ਮਾਡਲ ਦੇ ਹਿਸਾਬ ਨਾਲ। ਹਾਂ
ਆ ਮੂਹਰੋਂ ਵੀ ਕੰਡੀਸ਼ਨ ਦਿਖਾ ਦਿਓ ਬਾਈ, ਐਂ ਪਈ ਆ, ਮਰਾ ਦੇ ਸਾਰੇ ਕੈਮਰੇ ਚ। ਆ ਪਲੇਟਾਂ ਪਲੂਟਾਂ ਦੇ ਰੰਗ ਫੁੱਲ ਪਿਆ ਯਾਰ ਆ ਏਜੰਸੀ ਦਾ।
ਠੀਕ ਆ ਬਾਈ, ਨੰਬਰ ਇਹ ਵੀ ਪੰਜਾਬ ਹੀ ਸੀ ਨਾ ਬਾਈ?
ਹਾਂਜੀ, ਨੰਬਰ ਇਹ ਵੀ ਪੰਜਾਬ ਆ, ਚੈਪ ਵਾਲੀ ਆਰਸੀ ਇਹਦਾ, ਦੂਜੇ ਨਾਂ ਜੀ ਇਹ।
ਠੀਕ ਆ। ਠੀਕ ਆ, ਤੇ ਬਾਈ ਡਿਮਾਂਡ ਦੀ ਗੱਲ ਕਰੀਏ
ਡਿਮਾਂਡ ਬਾਈ ਇਹਦੀ ਆਪਣਾ ਰੇਟ ਉਹੀ ਹੁੰਦਾ ਹੈਗਾ, ਆਪਾਂ ਬਾਹਲਾ ਜ਼ਿਆਦਾ ਨਹੀਂ ਪਾਉਂਦੇ, ਤੁਹਾਨੂੰ ਅੱਗੇ ਵੀ ਟਰੈਕਟਰ ਤੇ ਦੱਸਿਆ।
ਵੀ ਹਲਕਾ ਫੁਲਕਾ ਮਾਨਤਾਨ ਹੋ ਜਾਊਗਾ ਕੀ?
ਇਹ ਆਪਾਂ 2,85,000 ਦਾ ਟਰੈਕਟਰ ਦਵਾਂਗੇ ਬਾਈ।
ਹਾਂ ਨਾ ਹੀ ਬਾਈ, ਕਿ ਮਾੜਾ ਮੋਟਾ ਹੋ ਜੂ ਹਲਕਾ ਫੁਲਕਾ?
ਹਾਂ ਹਾਂ ਨਾ, ਬਸ ਛੋੜ ਛੱਪਾ ਕਰ ਦਿਆਂਗੇ ਬਾਈ ਇਹ ਚੋਂ।
ਠੀਕ ਆ, 2,85,000 ਚੋਂ।
ਬੈਟਰੀ ਜਮਾ ਇੱਥੇ ਵੀ ਨਵੀਂ ਆ ਜਮਾ, ਹਾਂ ਨਵੀਂ ਬੈਟਰੀ ਹੈ ਬਾਈ ਇੱਥੇ ਵੀ।
ਠੀਕ ਆ, ਤਿੰਨਾਂ ਟਰੈਕਟਰਾਂ ਤੇ ਬੈਟਰੀਆਂ ਜਮਾ ਨਵੀਆਂ ਆਪਣੀਆਂ। ਠੀਕ ਆ, ਵੀ ਮਾੜਾ ਮੋਟਾ ਹੋ ਜਾਊਗਾ ਨਾ 285 ਚੋਂ ਬਾਈ?
ਹਾਂਜੀ ਹਾਂਜੀ, ਹੋ ਜਾਊਗਾ, ਟਰੈਕਟਰ ਨਵਾਂ ਵਾਲਾ ਜ਼ਿਆਦਾ ਬਾਈ 9 ਮਾਡਲ ਦੇ ਹਿਸਾਬ ਨਾਲ ਨਹੀਂ।
ਵੀ ਕੰਡੀਸ਼ਨ ਪੂਰੀ ਸਾਫ਼ ਆ।
ਹਾਂਜੀ ਹਾਂਜੀ, ਕੋਈ ਐ ਨਹੀਂ ਵੀ ਕੋਈ ਆ ਕੋਲੇ ਆਊਗਾ ਰੰਗ ਹੋਇਆ ਟਰੈਕਟਰ ਨਿਕਲ ਜੂ, ਨਵਾਂ ਜ਼ਿਆਦਾ ਹੈ ਟਰੈਕਟਰ।
ਹਾਂ, ਵੀ ਰੰਗ ਦੀ ਵੀ ਫੁੱਲ ਗਾਰੰਟੀ ਆ ਤੇ ਆਪਣੇ ਟਰੈਕਟਰਾਂ 'ਚੋਂ ਇੰਜਨ ਗੇਅਰ ਦੀ ਵੀ ਪੂਰੀ ਗਾਰੰਟੀ ਆ।
ਹਾਂਜੀ, ਹੋਰ ਫੁੱਲ ਗਾਰੰਟੀ ਮਿਲੂਗੀ ਬਾਈ। ਆਪਣੇ ਕੋਲ ਟਰੈਕਟਰ ਹੀ ਨਵੇਂ ਆਉਂਦੇ ਆ ਬਾਈ, ਨਵੇਂ ਟਰੈਕਟਰ ਲਈਦੇ, ਜਿਹੜਾ ਮਰਜ਼ੀ ਟਰੈਕਟਰ ਹੋਵੇ ਟਰੈਕਟਰ ਨਵਾਂ ਲੈਂਦੇ ਆਪਾਂ।
ਠੀਕ ਆ ਬਾਈ ਜੀ। ਠੀਕ ਆ ਬਾਈ। ਠੀਕ ਆ, ਅੱਗੇ ਆ ਗਿਆ ਬਾਈ ਸੋਨਾਲੀਕਾ 60,
ਇਹ ਬਾਈ ਜੀ ਇਹ ਹੈਗਾ 2016 ਮਾਡਲ, ਕਾਪੀ ਹੈਗੀ ਇਹਦੀ 17 ਦੀ ਸਾਰੇ ਹਾਂ ਇਹਦੇ 16 ਦੇ ਮਾਰ ਕੇ ਆ, ਲੁਧਿਆਣੇ ਦਾ ਨੰਬਰ ਆ PV 10।
2016 ਮਾਡਲ ਦਾ। ਠੀਕ ਆ, ਕਾਪੀ 17 ਦੀ ਆ। ਠੀਕ ਆ, ਲੁਧਿਆਣਾ ਨੰਬਰ ਆ।
ਹਾਂਜੀ ਹਾਂਜੀ, ਟਾਇਰ ਬਾਈ ਇਹਦੇ ਚਾਰੇ 90 ਪੈਸੇ ਤੋਂ 85 ਤੋਂ 90 ਪੈਸੇ ਟਾਇਰ ਆ, ਚਾਰੇ ਨਾਲ ਦੇ ਆ।
ਤੇ ਟਾਇਰ ਬਾਈ ਨਾਲ ਦੇ ਆ? ਠੀਕ ਆ, 90 ਪੈਸੇ ਟਾਇਰ।
ਟਾਇਰ ਤਾਂ ਨਾਲ ਦੇ ਨਾਲ ਦੀ ਆ ਬਾਈ, ਛਤਰੀ ਵੀ ਨਾਲ ਦੀ ਆ ਏਜੰਸੀ ਦੀ ਹਜੇ ਤੱਕ, ਇਹ ਵੀ ਨਾਲ ਦੀ ਆ।
ਆ ਸੋਨਾਲੀਕਾ ਦੀ ਹਜੇ ਮੋਹਰ ਪਈ ਆ ਛਤਰੀ ਦੇ ਉੱਤੇ।
ਇਹ ਟਰੈਕਟਰ ਚੱਲੇ ਹੀ 1500 ਘੰਟਾ ਸਾਰਾ ਏਜੰਸੀ ਦਾ, ਫੁੱਲ ਟੌਪ ਮਾਡਲ ਆ, ਡਬਲ ਪੰਪ ਆ, ਰਿਵਰਸ ਪੀਟੀਓ ਆ, ਤੇਲ ਬ੍ਰੇਕਾਂ ਜੀਆਂ, ਫੁੱਲ ਟੌਪ ਮਾਡਲ ਆ ਬਾਈ ਇਹ।
ਠੀਕ ਆ ਬਾਈ,
ਟਾਇਰ ਚਾਰੇ ਨਾਲ ਦੇ ਆ, ਮਰਗਾਰ ਮਰਗੂੜ ਵਿੱਚੋਂ ਦਿਖਾ ਦੇ, ਜਮਾ ਉਵੇਂ ਹੀ ਪਏ ਆ, ਕਿਤੋਂ ਐ ਨਹੀਂ ਵੀ ਕੋਈ ਰੰਗ ਲਿਆ ਵਾ ਜਾਂ ਕਿਤੇ ਲੱਗਿਆ ਵਾ।
16 ਮਾਡਲ ਦੇ।
ਆ ਮਾਰ ਕੇ ਮੂਰ ਕੇ ਚੈੱਕ ਕਰਾ ਦੇ ਬਾਈ, ਆਵੇ ਆ ਟਾਇਰਾਂ ਵੀ ਨਾਲ ਦੇ ਆ ਇਹਦੇ 16 ਦੇ।
ਠੀਕ ਆ। ਠੀਕ ਆ। ਠੀਕ ਆ, ਨਾਲ ਦੇ ਟਾਇਰ
ਆ ਨਾਟ ਨੂਟਾਂ ਤੇ ਜਿਹੜਾ ਨਿਗਲਾ ਫੁੱਲ ਪਿਆ ਗਾ, ਨਹੀਂ ਨਿਗਲ ਹੁੰਦਾ ਨਹੀਂਗਾ, ਕਿਉਂਕਿ 1500-1600 ਘੰਟਾ ਟਰੈਕਟਰ ਚੱਲਿਆ ਵਾ, ਸਿਰਫ ਬਾਹੀ ਤੇ ਚੱਲਿਆ ਵਾ, ਕੋਈ ਐ ਨਹੀਂ ਵੀ ਟਰਾਲੇ ਵਾਲਾ ਡਬਲ ਡਿਸਟ੍ਰੀਬਿਊਟਰ ਆ ਗਿਆ ਜੀ।
ਵੀ ਜੇ ਤਾਂ ਬਾਈ ਟਰੈਕਟਰ ਹਾਂ ਕੱਲੀ ਵਾਹੀ ਤੇ ਚੱਲਿਆ ਗਾ।
ਆ ਮਰਗਾੜਾ ਮਰਗੂੜ ਉਵੇਂ ਹੀ ਪਏ ਆ ਹਜੇ ਤੱਕ ਜਮਾ।
ਠੀਕ ਆ ਬਾਈ, ਤੇ ਸਮਾਨ ਆਪਾਂ ਇਹਦੇ ਨਾਲ ਵੀ ਪੂਰਾ ਹੀ ਹੈ ਹਨਾ।
ਹਾਂਜੀ ਹਾਂਜੀ, ਫੁੱਲ ਆ। ਬਾਕੀ ਬਾਈ ਇਹਦੀ ਇੱਕ ਗੱਲ ਹੋਰ ਆ, ਇਹਦੀ ਹਜੇ ਤੱਕ ਟੈਬਟਾਂ ਵੀ ਨਹੀਂ ਖੁੱਲੀਆਂ ਟਰੈਕਟਰ ਦੀਆਂ, ਚੈੱਕ ਕਰਾ ਦਿੰਦੇ ਆ। ਕਲੱਚ ਤਾਂ ਖੁੱਲਣਾ ਬਹੁਤ ਦੂਰ ਦੀ ਗੱਲ ਆ। ਆਹ ਕਲੱਚ ਕਲੁੱਚ ਨਾਲ ਦਾ ਸਾਰਾ ਕੁਝ ਆਪਾਂ ਵਿੱਚੋਂ ਵੀ ਦਿਖਾ ਦਿੰਦੇ ਆ ਸ਼ੋ ਚੱਕ ਕੇ, ਕਿਤੇ ਲੱਗੀ ਨਹੀਂ।
ਠੀਕ ਆ ਬਾਈ, ਹਜੇ ਨਾੜ ਨੂੰ ਚਾਬੀ ਨਹੀਂ ਲੱਗੀ।
ਜਿਹੜੀਆਂ ਟੈਬਟਾਂ ਹੁੰਦੀਆਂ ਬਾਈ, ਆਹ ਟੈਬਟਾਂ ਨਾਲ ਦੀਆਂ ਹਜੇ ਤੱਕ ਨਹੀਂ ਕਿਸੇ ਟਰੈਕਟਰ ਦੀਆਂ ਨਹੀਂ ਹੁੰਦੀਆਂ, ਖੁੱਲੀਆਂ ਹੀ ਹੁੰਦੀਆਂ ਟੈਬਟਾਂ ਦਾ ਤਕਰੀਬਨ, ਇਹ ਨਾਲ ਦੀਆਂ ਹਜੇ ਤੱਕ।
ਠੀਕ ਆ, ਠੀਕ ਆ ਬਾਈ, ਕੰਪਨੀ ਰਿਕਾਰਡ ਨਾਲ ਹੀ ਚੱਲਿਆ ਹੋਇਆ ਟਰੈਕਟਰ ਵੀ, ਕੋਈ ਕਮੀ ਪੇਸ਼ੀ ਵਾਲਾ ਕੰਮ ਹੀ ਹੈ ਨਹੀਂਗਾ।
ਹਾਂਜੀ ਬਾਈ, 1600 ਘੰਟਾ ਕੁਛ, 1500 ਕੁਛ ਘੰਟੇ ਚੱਲਿਆ ਹੋਇਆ ਇਹ ਟਰੈਕਟਰ ਬਾਈ।
ਠੀਕ ਆ, ਕੱਲੀ ਵਾਹੀ ਤੇ ਚੱਲਿਆ, ਕਿਉਂਕਿ ਜੇ ਬਾਈ ਟਰਾਲੇ ਤੇ ਚੱਲਿਆ ਨਾ ਖੜਕ ਜਾਂਦੀਆਂ ਚੀਜ਼ਾਂ ਆਮ, ਇਹਦੀ ਆਵਾਜ਼ ਹੀ ਹੈ ਨਹੀਂ ਭੋਰਾ ਹਨਾ ਬਾਈ।
ਖੜਕ ਜਾਂਦੇ ਆ ਬਾਈ। ਹਾਂਜੀ ਹਾਂਜੀ, ਹੈ ਨਹੀਂ ਜਮੇ ਨਹੀਂ ਬਾਈ।
ਪੂਰਾ ਚੰਗਾ ਟਰੈਕਟਰ ਆ ਤੇ ਵਾਹ ਕੇ ਲਿਆ ਸਕਦੇ ਹੋ ਬਾਈ।
ਹਾਂਜੀ ਹਾਂਜੀ ਹਾਂਜੀ।
ਤਿੰਨਾਂ ਇਹਦੀ ਕੀ ਡਿਮਾਂਡ ਰੱਖੀ ਆਪਾਂ?
ਇਹ ਬਾਈ ਜੀ ਇਹਦਾ ਆਪਣਾ ਰੇਟ ਆਪਾਂ ਹਾਂ ਨਾ ਵਾਲੀ ਦੱਸਿਆ ਸਾਰੇ ਟਰੈਕਟਰਾਂ ਦੇ।
ਹਾਂਜੀ,
ਇਹ ਆਪਾਂ ਮੌਕੇ ਤੇ ਜੇ ਕੋਈ ਆਉਂਦਾ ਤੇਰੀ ਵੀਡੀਓ ਵੇਖ ਕੇ 4,45,000 ਦਾ ਟਰੈਕਟਰ ਦੇਣਾ ਹੀ ਆ, ਜਮਾ ਲਾਸਟ ਰੇਟ ਆਪਣਾ ਇਹ, ਕਿਉਂਕਿ ਟਰੈਕਟਰ ਨਵਾਂ ਬਹੁਤ ਜ਼ਿਆਦਾ, ਬੰਦਾ ਭਾਵੇਂ ਕੋਈ ਕਾਰੀਗਰ ਲੈ ਆਵੇ, ਕਿਤੇ ਰੰਗ ਦੀ ਕਲਮ ਵੀ ਲੱਗੀ ਨਿਕਲ ਜੇ, ਆਪਣੀ ਗਾਰੰਟੀ ਹੋਊ ਇਹ ਚੀਜ਼ ਦੀ।
ਹਾਂ ਨਾ, ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ ਹਾਂਜੀ
ਤੇ ਬਾਈ ਜੀ ਇਹ ਤਿੰਨੇ ਟਰੈਕਟਰ ਕਿਹੜੇ ਪਿੰਡ ਵਿਕਾਊ ਹੈ?
ਬਾਈ ਜੀ, ਆਪਣਾ ਮੋੜਨਾਬਾਦ ਪਿੰਡ ਆ, ਬਾਗਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ ਹੈਗਾ।
ਠੀਕ ਆ, ਮੋੜਨੋਂ ਬਾਅਦ। ਠੀਕ ਆ, ਤੇ ਨੰਬਰ ਬੋਲੋ ਵੀਰੇ।
ਫੋਨ ਨੰਬਰ ਆਪਣਾ 6280524401।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਆਪਾਂ ਮਾਨਤਾਨ ਪੂਰਾ ਹੀ ਕਰਨਾ।
ਹਾਂਜੀ, ਦੁਬਾਰਾ ਫਿਰ ਨੰਬਰ ਬੋਲਦੀ, 6280524401।
ਠੀਕ ਹੈ ਜੀ, ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਹਾਂਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।